ਉਹ ਤਾਂ ਆਪਣਾ ਪੁੱਤ ਹੋਣ ਦਾ ਫਰਜ਼ ਨਿਭਾ ਰਿਹਾ ਕਿ ਉਹਦੇ ਬਾਪੂ ਦੀ ਪੱਗ ਨੂੰ ਹੱਥ ਪੈ ਰਿਹਾ। ਉਹ ਜੋ ਕਰ ਸਕਦਾ ਸੀ ਉਸ ਤੋਂ ਮੈਂ ਸਮਝਦਾ ਵੱਧ ਕਰਦਾ ਪਿਆ, ਉਸ ਤੋਂ ਵੱਧ ਜੋ ਕਰ ਸਕਦੇ ਸੀ। ਬੜੇ ਇਲਜ਼ਾਮਬਾਜ਼ੀਆਂ, ਬੜਾ ਕੁਝ ਹੁੰਦਾ, ਸਰਕਾਰ ਕਈ ਕੁਝ ਕਰਾਉਂਦੀ ਆ, ਇਹ ਪੈਸੇ ਲੈ ਗਿਆ ਜਿਹਨੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਆਹ ਕਰ ਲਿਆ, ਡਰਾਉਣ ਦੀ ਕੋਸ਼ਿਸ਼, ਸਾਮ ਦਾਮ ਦੰਡ ਭੇਦ। ਹੁਣ ਤਾਂ ਖੁੱਲ੍ਹ ਕੇ ਕਹਿਣ ਲੱਗ ਪਏ ਹਨਾ, ਹੁਣ ਤਾਂ ਖੁੱਲ੍ਹ ਕੇ ਗੱਲਾਂ ਹੋ ਰਹੀਆਂ ਨੇ। ਉਹ ਸਾਮ ਦਾਮ ਦੰਡ ਭੇਦ ਵਾਲੀ ਗੱਲ ਜਿਹੜੀ ਹੈ, ਇੱਥੇ ਸਾਰਾ ਕੁਝ ਉਹਨਾਂ ਵਰਤ ਕੇ ਦੇਖ ਲਿਆ, ਪਰ ਉਹ ਨਹੀਂ ਹੱਲਿਆ।
बोलना बहुत आसान है, चार सौ फुट मुंह से दो शब्द ही निकलने। यहाँ सारी खुशियां फीकी पड़ जाती हैं जब उस भाई की तरफ देख।
ਦੁਨੀਆ ਭਰ ਦੇ ਲੋਕ ਤੁਹਾਡੇ ਵੱਲੋਂ ਵੇਖ ਰਹੇ ਨੇ ਕਿ ਤੁਸੀਂ ਉਹ ਭਾਈ ਗੁਰਜੀਤ ਸਿੰਘ ਦੇ ਪੰਦਰਾਂ ਮਹੀਨੇ ਦੇ ਤਸਈਏ ਨੂੰ ਅਣਗੌਲਿਆਂ ਕਰ ਰਹੇ ਹੋ। ਤੁਸੀਂ ਮੈਨੂੰ ਇੱਕ ਦਿਨ ਉਸ ਟੈਂਕੀ ਤੇ ਚੜ੍ਹ ਕੇ ਬਹਿ ਕੇ ਵਿਖਾ ਦਿਓ, ਤਾਂ ਤੁਸੀਂ ਤੇ ਡਰਾਮੇ ਕਰਦੇ ਰਹੇ ਹੋ। ਇਹ ਜੇ ਡਰਾਮੇ ਕਰਨਾ ਤੁਹਾਡਾ ਕੰਮ ਰਿਹਾ ਹੈ, ਇੱਕ ਵਾਰੀ ਇਹ ਵੀ ਡਰਾਮਾ ਕਰਕੇ ਵੇਖ ਲਓ। ਇਹ ਚਾਰ ਸੌ ਫੁੱਟ ਚੜ੍ਹਿਆ, ਤੁਸੀਂ ਤਿੰਨ ਸੌ ਫੁੱਟ ਤੇ ਜਾ ਕੇ ਬਹਿ ਜਾਓ, ਪਤਾ ਲੱਗ ਜਾਏਗਾ ਤੁਹਾਨੂੰ ਇਹ ਠੰਡ ਦੇ ਵਿੱਚ ਕਿਵੇਂ ਉੱਤੇ ਬਵੀਦਾ।
ਇੱਥੇ ਵੀ ਆਉਣੀਆਂ ਚਾਹੀਦੀਆਂ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂ ਸਮਝਦਾ ਇੱਧਰੋਂ ਹਜ਼ਾਰਾਂ ਟਰਾਲੀਆਂ ਗਈਆਂ।
ਇੱਥੇ ਪਹੁੰਚੀ
ਨਹੀਂ ਜੀ, ਇੱਥੇ ਟਰਾਲੀਆਂ ਮੰਗਾਉਣ ਵਾਸਤੇ ਮਿਹਨਤ ਕਰਨੀ ਪੈ ਰਹੀ ਆ ਤੇ ਉਹ ਸਾਰਾ ਕੁਝ, ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ, ਉਹ ਕੋਸ਼ਿਸ਼ਾਂ ਇਸੇ ਵਾਸਤੇ ਕਿ ਇੱਥੇ ਸੰਗਤ ਇਕੱਠੀ ਹੋਏ, ਕਿਉਂਕਿ ਆਪਾਂ ਨੂੰ ਪਤਾ ਹੈ ਸਰਕਾਰ ਜਿਹੜੀ ਉਹ ਸਿਰ ਗਿਣਦੀ ਹੈ ਵੀ ਕਿੰਨੇ ਕੁ ਲੋਕ ਆ।
ਇੱਕ ਭਾਈ ਗੁਰਜੀਤ ਸਿੰਘ ਤੁਹਾਨੂੰ ਵੰਗਾਰ ਰਿਹਾ ਹੈ, ਪੰਜਾਬ ਸਰਕਾਰ ਨੂੰ ਵੰਗਾਰ ਰਿਹਾ ਹੈ। ਤੇ ਮੰਗ ਕੀ ਏ? ਤੇ ਮੰਗ ਜਿਹੜੇ ਗੁਰੂ ਗ੍ਰੰਥ ਸਾਹਿਬ ਅੱਗੇ ਤੁਸੀਂ ਲਾਵਾਂ ਲਈਆਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਤੁਹਾਡਾ ਨਾਂ ਰੱਖਿਆ ਗਿਆ ਭਗਵੰਤ ਮਾਨ, ਉਸੇ ਗੁਰੂ ਗ੍ਰੰਥ ਸਾਹਿਬ ਨੂੰ ਸਿਕਿਉਰ ਕਰਨ ਵਾਸਤੇ, ਉਹਨਾਂ ਧਾਰਮਿਕ ਗ੍ਰੰਥਾਂ ਨੂੰ ਸਿਕਿਉਰ ਕਰਨ ਵਾਸਤੇ।
ਸ਼੍ਰੀ ਅਨੰਦਪੁਰ ਸਾਹਿਬ ਵੇਖੋ, ਕਰੋੜਾਂ ਰੁਪਈਆ ਪੰਜਾਬ ਦਾ ਖਰਚ ਕੇ ਉੱਥੇ ਤੁਸੀਂ ਪੜ੍ਹਿਆ ਹੋਣਾ ਟੈਗ ਲਾਈਨ, ਟੈਗ ਲਾਈਨ ਨਾਲ ਉਹਨੂੰ ਆਰਟਿਸਟ ਨੇ ਨਾ ਬੰਦੇ, ਟੈਗ ਲਾਈਨ ਲਾਈ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ, ਤੇ ਕੀਤਾ ਕੀ ਉੱਥੇ? ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਪੈਸੇ ਦੀ ਫਜ਼ੂਲ ਖਰਚੀ ਤਾਂ ਹੋਈ ਹੋਈ, ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਦੂਸਰੇ ਧਰਮਾਂ ਦੀ ਬੇਅਦਬੀ ਰੋਕਣ ਲਈ ਕੁਰਬਾਨੀ ਦਿੱਤੀ ਸੀ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤੇ ਉਹਦੇ ਵਾਸਤੇ ਤੁਸੀਂ ਇੱਕ ਕਾਨੂੰਨ ਵੀ ਨਹੀਂ ਬਣਾਉਣ ਜੋਗੇ। ਇਹੀ ਤਾਂ ਮੈਂ ਪੁੱਛਿਆ ਸੀ।
ਬਾਨਵੇਂ ਐਮਐਲਏ ਤੁਹਾਡੇ ਕੋਲ ਨੇ, ਕੋਈ ਸਹਾਇਤਾ ਲੈਣ ਦੀ ਲੋੜ ਨਹੀਂ, ਅਕਾਲੀ ਦਲ ਵੱਲੋਂ ਵੇਖਣ ਦੀ ਲੋੜ ਨਹੀਂ, ਬੀਜੇਪੀ ਵੱਲੋਂ ਵੇਖਣ ਦੀ ਲੋੜ ਨਹੀਂ, ਹੋਰ ਦੂਜੀਆਂ ਪਾਰਟੀਆਂ ਵੱਲੋਂ ਵੇਖਣ ਦੀ ਅੱਜ ਤੁਹਾਨੂੰ ਲੋੜ ਨਹੀਂ। ਤੁਹਾਡੇ ਕੋਲ ਬਹੁਮਤ ਸਾਰੇ ਦਾ ਸਾਰਾ ਤੁਹਾਡੇ ਕੋਲ ਪਿਆ ਹੈ ਤੇ ਦੇਰੀ ਦੇਰ ਕਿਉਂ ਕਰ ਰਹੇ ਹੋ ਕਿ ਪ੍ਰੀਖਿਆ ਲੈ ਰਹੇ ਹੋ ਆਪਣੇ ਇਹ ਖਾਲਸਾ ਪੰਥ ਦੀ?
ਕਈ ਵਾਰੀ ਨਾ ਸਾਨੂੰ ਪੁੱਛਦੇ ਨੇ ਸੰਘਰਸ਼ਾਂ ਚੋਂ ਕੀ ਨਿਕਲਦਾ, ਆਹ ਨਿਕਲਦਾ ਜੀ।
ਇਹ ਕੀ ਜੇ?
ਇਹ ਜਿਹੜਾ ਬਿੱਲ ਹੈ ਭਾਈ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਦੀ ਬਦੌਲਤ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਬਿੱਲ ਦੀ ਕਾਪੀ,
ਜਿਹੜਾ ਪਿਛਲੇ ਦਿਨਾਂ ਦੌਰਾਨ ਬਿੱਲ ਪੇਸ਼ ਕੀਤਾ ਗਿਆ ਸੀ ਤੇ ਫਿਰ ਛੇ ਮਹੀਨੇ ਦਾ ਸਮਾਂ ਮਿਲਿਆ ਜੀ,
ਇਹ ਉਹਦੀ ਕਾਪੀ ਹੈ।
Akaal Channel ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਸਮਾਣੇ 'ਚ ਮੌਜੂਦ ਹਾਂ ਤੇ ਸਮਾਣੇ ਦੇ ਟਾਵਰ ਤੇ ਬੈਠੇ ਹੋਏ ਗੁਰਜੀਤ ਸਿੰਘ ਫੌਜੀ ਨੂੰ, ਗੁਰਜੀਤ ਸਿੰਘ ਖਾਲਸਾ ਨੂੰ ਤਕਰੀਬਨ ਸਾਢੇ ਚਾਰ ਸੌ ਦਿਨ ਹੋ ਗਏ ਆ। ਜੇ ਅੱਜ ਦੀ ਠੰਡ ਦੀ ਗੱਲ ਕਰੀਏ ਤੇ ਟੈਂਪਰੇਚਰ ਬਹੁਤ ਡਾਊਨ ਆ ਤੇ ਜਿੱਥੇ ਗੁਰਜੀਤ ਸਿੰਘ ਬੈਠਾ ਹੈਗਾ ਵੀਰ ਤਕਰੀਬਨ ਚਾਰ ਸੌ ਫੁੱਟ ਟਾਵਰ ਦੇ ਉੱਤੇ, ਉੱਥੇ ਟੈਂਪਰੇਚਰ ਦਾ ਵੈਸੇ ਹੀ ਫਰਕ ਆ। ਉੱਥੇ ਠੰਡ ਵੀ ਜ਼ਿਆਦਾ, ਉੱਥੇ ਗਰਮੀ ਵੀ ਜ਼ਿਆਦਾ ਵਾ। ਸਾਢੇ ਚਾਰ ਸੌ ਦਿਨ ਤਕਰੀਬਨ ਉਹ ਥੋੜ੍ਹੀ ਜਿਹੀ ਥਾਂ ਦੇ ਵਿੱਚ ਉਹਨੇ ਆਪਣਾ ਇੱਕ ਵੱਡਾ ਸਮਾਂ ਜ਼ਿੰਦਗੀ ਦਾ ਉਸ ਜਗ੍ਹਾ ਤੇ ਬਤੀਤ ਕਰਾਤਾ। ਗੱਲ ਕੀ ਸੀ ਕਿ ਸਾਰੇ ਧਰਮ ਗ੍ਰੰਥ ਉਹਨਾਂ ਦਾ ਸਤਿਕਾਰ ਹੋਵੇ, ਉਹ ਕਾਨੂੰਨ ਬਣੇ। ਕਾਨੂੰਨ ਬਣਾਉਣਾ ਕਿਹਨੇ ਸੀ? ਸਰਕਾਰ ਨੇ। ਸਰਕਾਰ ਤੱਕ ਗੱਲ ਗਈ, ਗੱਲਬਾਤ ਹੋਈ ਵੀ, ਗੱਲ ਚੱਲੀ, ਪਰ ਟਾਈਮ ਦੇ ਦਿੱਤਾ ਗਿਆ, ਛੇ ਕੁ ਮਹੀਨੇ ਦੀ ਕਮੇਟੀ ਬਣ ਗਈ। ਉਹ ਕਮੇਟੀ ਦਾ ਵੀ ਸਮਾਂ ਪੂਰਨ ਹੋਣ ਜਾ ਰਿਹਾ। ਵੇਖਦੇ ਹਾਂ ਹੁਣ ਅਗਲੀ ਕਾਰਵਾਈ ਕੀ ਹੁੰਦੀ ਆ। ਖਾਸ ਕਰਕੇ ਜੇ ਆਪਾਂ ਇਸ ਧਰਤੀ ਦੀ ਗੱਲ ਕਰੀਏ ਤੇ ਜਿੱਥੇ ਕਿ ਵਹੀਰਾਂ ਘੱਤ ਕੇ ਲੋਕਾਂ ਨੂੰ ਆਉਣਾ ਚਾਹੀਦਾ ਸੀ, ਕਿਤੇ ਨਾ ਕਿਤੇ ਘਾਟ ਮਹਿਸੂਸ ਹੋਈ ਤੇ ਸਮੇਂ-ਸਮੇਂ ਤੇ ਵਰਜੀਤ ਵੀਰ ਗੁਰਜੀਤ ਸਿੰਘ ਨੇ ਕੌਮ ਤੇ ਤੰਜ ਵੀ ਕੱਸੇ। ਉਹ ਕਹਿੰਦੇ ਕਿ ਕੀ ਮੇਰਾ ਮਰਨਾ ਉਡੀਕ ਰਹੇ ਹੋ ਕਿ ਮਰਨ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਵੱਡੇ ਇਕੱਠ ਕਰਦੇ ਹਾਂ। ਕੁਝ ਦਿਨ ਪਹਿਲੋਂ ਦੀ ਗੱਲ ਹੈ, ਇੱਕ ਦੋ ਦਿਨ ਪਹਿਲੋਂ ਵੀ ਵੀਰ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਇਹੋ ਗੱਲ ਕੀਤੀ ਸੀ ਕਿ ਕੀ ਤੁਸੀਂ ਮੇਰਾ ਮਰਨਾ ਉਡੀਕ ਰਹੇ ਹੋ ਕਿ ਉਦੋਂ ਇਕੱਠੇ ਹੋਵਾਂਗੇ ਜਦੋਂ ਮੈਂ ਇਸ ਦੁਨੀਆ ਤੋਂ ਅਲਵਿਦਾ ਕਰ ਜਾਊਂਗਾ ਤੇ ਫਿਰ ਕਵਾਂਗੇ ਕਿ ਗੁਰਜੀਤ ਸਿੰਘ ਚੰਗਾ ਸੀ, ਆਓ ਆਪਾਂ ਇਕੱਠੇ ਹੋਈਏ ਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਕਾਨੂੰਨ ਬਣਵਾਈਏ। ਸਾਢੇ ਚਾਰ ਸੌ ਦਿਨ ਕਿੱਦਾਂ ਲੰਘੇ ਆ, ਕਿੰਨੀ ਕੁ ਠੰਡ ਆ, ਕਿਵੇਂ ਦਾ ਸਫ਼ਰ ਉੱਪਰ ਦਾ, ਉਹ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੋਂ ਦੇ ਪ੍ਰਬੰਧਕ ਸਾਹਿਬਾਨ ਵੀਰ ਗੁਰਪ੍ਰੀਤ ਸਿੰਘ ਸਾਡੇ ਨਾਲ ਆ ਤੇ ਖਾਸ ਕਰਕੇ ਸਮਾਜ ਸੇਵਕ ਰਾਮ ਸਿੰਘ ਰਾਣਾ ਜੀ ਸਾਡੇ ਨਾਲ ਆ। ਪਹਿਲਾਂ ਤਾਂ ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪ੍ਰੀਤ ਸਿੰਘ ਜੀ, ਤਕਰੀਬਨ ਸਾਢੇ ਚਾਰ ਸੌ ਦਿਨ ਹੋ ਚੱਲੇ ਆ, ਇੱਕ ਦਿਨ ਘੱਟ ਰਹਿ ਗਿਆ।
ਇੱਕ ਦਿਨ ਘੱਟ ਹੈ ਜੀ, ਅੱਜ ਚਾਰ ਸੌ ਉਣੰਜਵਾਂ ਦਿਨ ਹੈ ਜੀ ਤੇ ਠੰਡ ਤੁਸੀਂ ਮਹਿਸੂਸ ਕਰ ਹੀ ਰਹੇ ਹੋਗੇ ਹਨਾ, ਤੇ ਹੱਡ ਚੀਰਵੀਂ ਠੰਡ। ਅੱਜ ਥੋੜੀ ਜਿਹੀ ਹਵਾ ਜੇ ਘੱਟ ਆ, ਕੱਲ ਤਾਂ ਹੱਡ ਚੀਰਦੀ ਜਾ ਰਹੀ ਸੀ। ਉਹਨਾਂ ਨੇ ਸਾਰੀ ਠੰਡ ਝੱਲੀ, ਜ਼ੀਰੋ ਡਿਗਰੀ ਤੋਂ ਲੈ ਕੇ ਚੁਤਾਲੀ ਡਿਗਰੀ ਤੱਕ ਟੈਂਪਰੇਚਰ ਉਹਨਾਂ ਨੇ ਝੱਲਿਆ ਆਪਣੇ। ਪਰ ਹੁਣ ਗੱਲ ਇਹ ਆ ਕਿ ਉਹ ਤਾਂ ਸਾਰਾ ਕੁਝ ਕਰ ਰਿਹਾ, ਉਹ ਤਾਂ ਆਪਣੇ ਪੁੱਤ ਹੋਣ ਦਾ ਫਰਜ਼ ਨਿਭਾ ਰਿਹਾ ਹਨਾ। ਗੱਲ ਇਹ ਹੈ ਕਿ ਉਦਾਂ ਤਾਂ ਆਪਾਂ ਸਾਰੇ ਕਹਿੰਦੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆ ਹਨਾ, ਤੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਆਪਣਾ ਪੁੱਤ ਉਹ ਮਾਣ ਵੀ ਦਿੱਤਾ ਹੈ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁੱਤ ਚਾਰ ਚਾਰ ਮੂਏ ਤੋਂ ਕਿਆ ਹੋਇਆ ਜੀਵਤ ਕਈ ਹਜ਼ਾਰ। ਉਹ ਤਾਂ ਆਪਣਾ ਪੁੱਤ ਹੋਣ ਦਾ ਫਰਜ਼ ਨਿਭਾ ਰਿਹਾ ਕਿ ਉਹਦੇ ਬਾਪੂ ਦੀ ਪੱਗ ਨੂੰ ਹੱਥ ਪੈ ਰਿਹਾ ਤੇ ਉਹ ਜੋ ਕਰ ਸਕਦਾ ਸੀ ਉਸ ਤੋਂ ਮੈਂ ਸਮਝਦਾ ਵੱਧ ਕਰਦਾ ਪਿਆ, ਉਸ ਤੋਂ ਵੱਧ ਜੋ ਕਰ ਸਕਦੇ ਸੀ। ਬੜੇ ਇਲਜ਼ਾਮਬਾਜ਼ੀਆਂ, ਬੜਾ ਕੁਝ ਹੁੰਦਾ, ਸਰਕਾਰ ਕਈ ਕੁਝ ਕਰਾਉਂਦੀ ਆ, ਇਹ ਪੈਸੇ ਲੈ ਗਿਆ ਜਿਹਨੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਆਹ ਕਰ ਲਿਆ, ਡਰਾਉਣ ਦੀ ਕੋਸ਼ਿਸ਼, ਸਾਮ ਦਾਮ ਦੰਡ ਭੇਦ। ਹੁਣ ਤਾਂ ਖੁੱਲ ਕੇ ਕਹਿਣ ਲੱਗ ਪਏ ਹਨਾ, ਹੁਣ ਤਾਂ ਖੁੱਲ ਕੇ ਗੱਲਾਂ ਹੋ ਰਹੀਆਂ ਨੇ। ਉਹ ਸਾਮ ਦਾਮ ਦੰਡ ਭੇਦ ਵਾਲੀ ਗੱਲ ਜਿਹੜੀ ਹੈ, ਇੱਥੇ ਸਾਰਾ ਕੁਝ ਉਹਨਾਂ ਵਰਤ ਕੇ ਦੇਖ ਲਿਆ, ਪਰ ਉਹ ਨਹੀਂ ਹੱਲਿਆ।
ਉਹ ਤਾਂ ਨਹੀਂ ਹਿੱਲਿਆ। ਤੇ ਤੁਹਾਡੇ Akaal Channel ਦੇ ਰਾਹੀਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਭਾਈ ਜੇ ਇੱਕ ਸਿੱਖ ਨਹੀਂ ਡੋਲਿਆ ਤੇ ਭਾਈ ਫੇਰ ਤੁਸੀਂ ਹੁਣ ਉਹਨੂੰ ਕੀ ਸਰਟੀਫਿਕੇਟ ਦਿੰਦੇ ਹੋ? ਤੁਸੀਂ ਕਿਉਂ ਨਹੀਂ, ਜਿਹੜੀ ਤੁਸੀਂ ਵਹੀਰ ਦੀ ਗੱਲ ਕੀਤੀ ਆ, ਇੱਥੇ ਵਹੀਰਾਂ ਆਉਣੀਆਂ ਚਾਹੀਦੀਆਂ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂ ਸਮਝਦਾ ਇਧਰੋਂ ਹਜ਼ਾਰਾਂ ਟਰਾਲੀਆਂ ਗਈਆਂ। ਜੀ
ਇੱਥੇ ਪਹੁੰਚੀ
ਨਹੀਂ ਜੀ, ਇੱਥੇ ਟਰਾਲੀਆਂ ਮੰਗਾਉਣ ਵਾਸਤੇ ਮਿਹਨਤ ਕਰਨੀ ਪੈ ਰਹੀ ਆ ਤੇ ਉਹ ਸਾਰਾ ਕੁਝ, ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ, ਉਹ ਕੋਸ਼ਿਸ਼ਾਂ ਇਸੇ ਵਾਸਤੇ ਕਿ ਇੱਥੇ ਸੰਗਤ ਇਕੱਠੀ ਹੋਏ, ਕਿਉਂਕਿ ਆਪਾਂ ਨੂੰ ਪਤਾ ਹੈ ਸਰਕਾਰ ਜਿਹੜੀ ਉਹ ਸਿਰ ਗਿਣਦੀ ਹੈ ਵੀ ਕਿੰਨੇ ਕੁ ਲੋਕ ਆ। ਇਹ ਇਹ ਜਦੋਂ ਜਦੋਂ ਇਹਨਾਂ ਨੇ ਸਰਕਾਰ ਬਣਾਉਣੀ ਸੀਗੀ ਉਦੋਂ ਸੋਚ ਹੋਰ ਸੀਗੀ। ਉਦੋਂ ਤਾਂ ਤੁਹਾਨੂੰ ਪਤਾ ਹੈ ਕਿ ਕੇਜਰੀਵਾਲ ਸਾਹਿਬ ਜਿਹੜੇ ਵੀ ਏਅਰਪੋਰਟ ਤੋਂ, ਭਾਵੇਂ ਚੰਡੀਗੜ੍ਹ ਤੋਂ ਬਾਹਰ ਨਿਕਲਣ ਜਾਂ ਅੰਮ੍ਰਿਤਸਰ ਰਾਜਾ ਸਾਂਸੀ ਏਅਰਪੋਰਟ ਤੋਂ ਆਉਂਦਿਆਂ ਪਹਿਲਾ ਲਫ਼ਜ਼ ਕੀ ਹੁੰਦਾ ਸੀ? ਬੇਅਦਬੀ ਕੀ ਸਜ਼ਾ ਦੇਂਗੇ, ਬੇਅਦਬੀ ਨਹੀਂ ਹੋਣੇ ਦੇਂਗੇ, ਹਨਾ।
ਚੌਵੀ ਘੰਟੇ 'ਚ ਇਨਸਾਫ ਦੀਆਂ ਗੱਲਾਂ ਵੀ ਹੋਈਆਂ ਕਿ ਇਨਸਾਫ ਦਵਾ ਦਾਂਗੇ ਚੌਵੀ ਘੰਟੇ।
ਚੌਵੀ ਘੰਟੇ ਚ ਇਨਸਾਫ ਦੀਆਂ ਗੱਲਾਂ ਕਰਨ ਵਾਲੇ ਅੱਜ ਲੱਭਦੇ ਨਹੀਂ। ਅੱਜ ਸਾਨੂੰ ਇਹ ਵੀ ਪਤਾ ਲੱਗ ਰਿਹਾ ਕਿ ਮੀਡੀਆ ਦੇ ਉੱਤੇ ਵੀ ਪ੍ਰਤੀਬੰਧ ਲਾਤਾ ਵੀ ਉੱਥੋਂ ਦੀ ਖਬਰ ਜਿਹੜੀ ਆ ਬਾਹਰ ਨਹੀਂ ਆਉਣੀ ਚਾਹੀਦੀ। ਸੋ ਗੱਲ ਇਹ ਆ ਕਿ ਇਹ ਖਬਰਾਂ ਦਬਾਇਆ ਤੁਹਾਡੇ ਤੋਂ ਪਹਿਲਾਂ ਇੱਕ ਸਾਡੇ ਮੀਡੀਆ ਦੇ ਵਿੱਚ ਆਮ ਤੋਂ ਹੀ ਇੱਕ ਲਫ਼ਜ਼ ਵਰਤਦੇ ਹੁੰਦੇ, ਇੱਕ ਸ਼ੇਅਰ ਹੁੰਦਾ, ਤੁਮਸੇ ਪਹਿਲੇ ਜੋ ਇਸ ਤਖਤ ਪੇ ਨਸ਼ੀਂ ਥਾ, ਆਪਣੇ ਖੁਦਾ ਹੋਣੇ ਕਾ ਉਸੇ ਵੀ ਪੂਰਾ ਯਕੀਨ ਥਾ। ਜਿਹੜਾ ਇਸ ਕੁਰਸੀ ਤੇ ਬਹਿ ਜਾਂਦਾ ਉਹ ਸਮਝਦਾ ਮੈਂ ਖੁਦਾ ਹੀ ਆ, ਪਰ ਇੰਨਾ ਨਹੀਂ ਪਤਾ ਹੁੰਦਾ ਕਿ ਪੰਜ ਸਾਲਾਂ ਬਾਅਦ ਹਵਾ ਨਿਕਲ ਜਾਂਦੀ, ਇਹਦੇ ਟਾਇਰ ਠੁੱਸ ਹੋ ਜਾਂਦੇ ਨੇ। ਜੇ ਤਾਂ ਤੁਸੀਂ ਜੇ ਤਾਂ ਤੁਸੀਂ ਆਪਣੇ ਕਹੇ ਬੋਲਾਂ ਦੇ ਉੱਤੇ ਪੂਰੇ ਉਤਰਦੇ ਹੋ, ਜੇ ਤੁਸੀਂ ਗੱਲ ਕੀਤੀ ਸੀ ਬੇਅਦਬੀ ਦੇ ਕਾਨੂੰਨ ਦੀ, ਤੇ ਫਿਰ ਭਾਈ ਸਾਹਿਬ ਨੂੰ ਉੱਤੇ ਚੜ੍ਹਨ ਦੀ ਕੀ ਲੋੜ ਪਈ ਸੀ? ਰਾਣਾ ਜੀ ਨੂੰ ਇੱਥੇ ਆਉਣ ਦੀ ਕੀ ਲੋੜ ਪਈ ਸੀ? ਕਿ ਭਗਵੰਤ ਮਾਨ ਸਾਹਿਬ ਨੂੰ ਖੁਦ ਨਹੀਂ ਸੀ ਪਤਾ ਕਿ ਮੈਂ ਜੇ ਮਾਰਚ ਦੇ ਵਿੱਚ ਸਹੁੰ ਚੁੱਕੀ ਤਾਂ ਕਿਉਂ ਨਹੀਂ ਪਹਿਲੀ ਅਪ੍ਰੈਲ ਜਿਹੜੀ ਸੀਗੀ ਉਹਦੇ ਪਹਿਲੀ ਵਿਸਾਖੀ ਜਿਹੜੀ ਆਈ ਸੀ ਦੋ ਹਜ਼ਾਰ ਬਾਈ ਦੀ, ਉਦੋਂ ਕਿਉਂ ਨਾ ਕਾਨੂੰਨ ਬਣ ਗਿਆ?
ਉਦੋਂ ਸਮਾਂ ਦੇ ਦਿੰਦੇ, ਛੇ ਮਹੀਨਾ ਦੇ ਦਿੰਦੇ ਭਾਵੇਂ ਕਿ ਆਪਾਂ ਤੁਸੀਂ ਜਦੋਂ ਗਏ ਸੀ ਉਹ ਤੋਂ ਬਾਅਦ ਚ ਕਮੇਟੀ ਵੀ ਬਣੀ, ਛੇ ਮਹੀਨੇ ਦਾ ਸਮਾਂ ਮੰਗਿਆ ਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਸੀ ਜਦੋਂ ਤੁਸੀਂ ਸੀਐਮ ਸਾਹਿਬ ਨੂੰ ਕਿਹਾ ਸੀ ਕਿ
ਜਦੋਂ ਉਹਨਾਂ ਨੂੰ ਜੀ ਸ਼੍ਰੀ ਅਨੰਦਪੁਰ ਸਾਹਿਬ ਵੇਖੋ ਕਰੋੜਾਂ ਰੁਪਈਆ ਪੰਜਾਬ ਦਾ ਖਰਚ ਕੇ ਉੱਥੇ ਤੁਸੀਂ ਪੜ੍ਹਿਆ ਹੋਣਾ ਟੈਗ ਲਾਈਨ, ਟੈਗ ਲਾਈਨ ਨਾਲ ਉਹਨੂੰ ਆਰਟਿਸਟ ਨੇ ਨਾ ਬੰਦੇ, ਟੈਗ ਲਾਈਨ ਲਾਈ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ, ਤੇ ਕੀਤਾ ਕੀ ਉੱਥੇ? ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਪੈਸੇ ਦੀ ਫਜ਼ੂਲ ਖਰਚੀ ਤਾਂ ਹੋਈ ਹੋਈ, ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਦੂਸਰੇ ਧਰਮਾਂ ਦੀ ਬੇਅਦਬੀ ਰੋਕਣ ਲਈ ਕੁਰਬਾਨੀ ਦਿੱਤੀ ਸੀ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ ਤੇ ਉਹਦੇ ਵਾਸਤੇ ਤੁਸੀਂ ਇੱਕ ਕਾਨੂੰਨ ਵੀ ਨਹੀਂ ਬਣਾਉਣ ਜੋਗੇ। ਇਹੀ ਤਾਂ ਮੈਂ ਪੁੱਛਿਆ ਸੀ ਵੀ ਸਾਹਿਬ ਬਹਾਦਰ ਉਹ ਕਾਨੂੰਨ ਦਾ ਕੀਤਾ ਕੀ ਜੇ ਜਿਹੜਾ ਪੰਦਰਾਂ ਤਰੀਕ ਨੂੰ ਤੁਸੀਂ ਸਿਲੈਕਟ ਕਮੇਟੀ ਨੂੰ ਦਿੱਤਾ, ਕੀ ਤੁਸੀਂ ਮਤਲਬ ਸਿਲੈਕਟ ਕਮੇਟੀ ਜ਼ਰੂਰੀ ਹੈ ਕਿ ਉਹਨੇ ਹਫ਼ਤੇ ਬਾਅਦ ਹੀ ਬੈਠਣਾ, ਹਫ਼ਤੇ ਬਾਅਦ ਬਹਿ ਕੇ ਉਹਨੇ ਇੱਕ ਘੰਟੇ ਗੱਲਬਾਤ ਕਰਨੀ ਹੈ? ਉਹ ਰੋਜ਼ ਕਿਉਂ ਨਹੀਂ ਬੈਠ ਸਕਦੀ? ਦਿਨ ਦੇ ਵਿੱਚ ਚਾਰ ਮੀਟਿੰਗਾਂ ਕਿਉਂ ਨਹੀਂ ਲੈ ਸਕਦੀ?
ਗੁਰੂ ਸਾਹਿਬ ਦੇ ਮਸਲੇ ਦੇ ਉੱਤੇ ਮਸਲੇ ਤੇ ਸੀ।
ਉਹ ਵੀ ਗੁਰੂ ਸਾਹਿਬ ਦੇ ਵਾਸਤੇ। ਉਦਾਂ ਸਾਰਾ ਪੰਜਾਬ ਤੁਸੀਂ ਫਲੈਕਸਾਂ ਲਾ ਲਾ ਕੇ ਭਰ ਦਿੱਤਾ।
ਇਹ ਭਗਤ ਭਗਵੰਤ ਮਾਨ ਸਾਹਿਬ, ਮੈਂ ਉਦਣ ਵੀ ਕਿਹਾ ਸੀ, ਮਤ ਸੋਚੋ ਕਿ ਇਹ ਜਿਹੜੇ ਲੋਕ ਨੇ ਤੁਹਾਡੀਆਂ ਫਲੈਕਸਾਂ ਤੇ ਰੀਝ ਜਾਣਗੇ। ਜਿੱਦਣ ਤੁਹਾਨੂੰ ਮੁੱਖ ਮੰਤਰੀ ਚੁਣਿਆ ਸੀ ਨਾ, ਜਾਂ ਤੁਹਾਡੀ ਪਾਰਟੀ ਨੂੰ ਚੁਣਿਆ ਸੀ, ਉਦਣ ਫਲੈਕਸਾਂ ਕੋਈ ਦੂਜਾ ਲਾਉਂਦਾ ਸੀਗਾ। ਇਹ ਪੰਜਾਬੀਆਂ ਨੂੰ ਤੁਸੀਂ ਇਹ ਫਲੈਕਸਾਂ ਦੇ ਭੁਲੇਖੇ ਦੇ ਵਿੱਚ ਨਾ ਬੇਵਕੂਫ ਨਹੀਂ ਬਣਦੇ ਹੁੰਦੇ। ਇਹਨਾਂ ਨੂੰ ਪਤਾ ਹੈ ਕਿ ਕੀ ਹੋ ਰਿਹਾ। ਉਦਣ ਤਾਂ ਤੁਹਾਡੇ ਵਾਸਤੇ ਪੰਜਾਬੀ ਬੋਲਦੇ ਸੀ ਤੇ ਅੱਜ ਉਹੀ ਪੰਜਾਬੀਆਂ ਨੂੰ ਤੁਸੀਂ ਨਿਰਾਸ਼ ਕੀਤਾ ਹੋਇਆ। ਉਹ ਪੰਜਾਬੀ ਜਿਹੜੇ ਨੇ ਉਹ ਤੁਹਾਡੇ ਤੋਂ ਸਵਾਲ ਕਰਦੇ ਨੇ, ਤੁਸੀਂ ਇੱਕ ਮਿੰਟ ਨਹੀਂ ਰੁਕਦੇ, ਇੱਕ ਸਕਿੰਟ ਰੁਕਣਾ ਵੀ ਉੱਥੇ ਮੁਨਾਸਬ ਨਹੀਂ ਸਮਝਦੇ। ਸੋ ਇਹ ਗੱਲ ਇਹ ਆ ਕਿ ਹੁਣ ਆਹ ਕਾਨੂੰਨ ਆਹ ਕਾਨੂੰਨ ਦਾ ਇੱਕ ਕਈ ਵਾਰੀ ਨਾ ਸਾਨੂੰ ਪੁੱਛਦੇ ਨੇ ਸੰਘਰਸ਼ਾਂ ਚੋਂ ਕੀ ਨਿਕਲਦਾ, ਆਹ ਨਿਕਲਦਾ ਜੀ।
ਇਹ ਕੀ ਜੇ
ਇਹ ਜਿਹੜਾ ਬਿੱਲ ਹੈ ਭਾਈ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਦੀ ਬਦੌਲਤ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਬਿੱਲ ਦੀ ਕਾਪੀ ਹੈ ਜਿਹੜਾ ਪੰਦਰਾਂ ਤਰੀਕ ਨੂੰ ਪੇਸ਼ ਕੀਤਾ, ਹਾਂ ਇਹ ਉਹਦੀ ਕਾਪੀ ਹੈ।
ਜਿਹੜਾ ਪਿਛਲੇ ਦਿਨਾਂ ਦੌਰਾਨ ਬਿੱਲ ਪੇਸ਼ ਕੀਤਾ ਗਿਆ ਸੀ ਤੇ ਫਿਰ ਛੇ ਮਹੀਨੇ ਦਾ ਸਮਾਂ ਮਿਲਿਆ ਜਿਹਦੇ
ਗੱਲ ਇਹ ਹੈ ਕਿ ਸੰਘਰਸ਼ ਕੀਤਿਆਂ ਕੁਝ ਕੁਝ ਮੰਗਾਂਗੇ ਤਾਂ ਫੇਰ ਹੀ ਕੁਝ ਮਿਲਦਾ ਹੈ ਨਾ। ਸੋ ਇਸ ਉਸ ਸੰਘਰਸ਼ ਦੀ ਕਾਪੀ ਹੈ। ਅਸੀਂ ਸਾਰੇ ਵੀਰ ਗਏ ਸੀਗੇ, ਅਸੀਂ ਵੀਰ ਸਾਰੇ ਗਏ ਸੀ, ਤਲਵਿੰਦਰ ਸਿੰਘ ਦਾਸ ਭਾਈ ਸਾਹਿਬ ਦੇ ਭਰਾਤਾ, ਗੁਰਜੀਤ ਸਿੰਘ ਜੀ ਦੇ ਭਰਾਤਾ ਭਾਈ ਰਣਜੀਤ ਸਿੰਘ, ਭਾਈ ਸੁਖਵਿੰਦਰ ਸਿੰਘ ਘੱਗਾ, ਬਾਬਾ ਭਰਪੂਰ ਸਿੰਘ, ਪੰਜ ਸਿੰਘ ਆਪਾਂ ਗਏ ਸੀ ਅਠਾਈ ਤਰੀਕ ਨੂੰ। ਆ ਭਾਈ ਸਾਹਿਬ ਮੇਰੇ ਨਾਲ ਖੜੇ ਨੇ, ਆ ਝਿੰਡਾ ਸਾਹਿਬ ਵੀ ਆ ਗਏ, ਜੀ ਆਇਆਂ ਨੂੰ ਜੀ। ਗੱਲ ਇਹ ਆ ਕਿ ਪੰਜ ਸਿੰਘ ਆਪਾਂ ਅਠਾਈ ਤਰੀਕ ਨੂੰ, ਅਠਾਈ ਜੁਲਾਈ ਅਠਾਈ ਜੂਨ ਨੂੰ, ਹਾਂ ਮਾਫ ਕਰਨਾ, ਅਠਾਈ ਜੂਨ ਨੂੰ ਮਿਲੇ ਸੀ। ਅਠਾਈ ਜੂਨ ਨੂੰ ਸਾਡੇ ਨਾਲ ਮੀਟਿੰਗ ਦੇ ਦੌਰਾਨ ਹੀ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਉਹਦੇ ਵਿੱਚ ਸਰਵ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਦਾ ਨਾਮ ਹੀ ਹੈਗਾ ਜੇ। ਸਾਡੀਆਂ ਫੋਟੋਆਂ ਫੋਟੋਆਂ ਤਾਂ ਇਹਨਾਂ ਦੱਬ ਲਈਆਂ ਵੀ ਇਹ ਫੋਟੋਆਂ ਨਾ ਬਾਹਰ ਆਉਣ, ਪਰ ਸਾਡਾ ਨਾਂ ਇਸ ਮੋਰਚੇ ਦਾ ਸਰਵ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਉਦਣ ਇਹਨਾਂ ਐਲਾਨ ਕੀਤਾ। ਉਹਦੇ ਬਦੌਲਤ ਆਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਭਾਈ ਗੁਰਜੀਤ ਸਿੰਘ ਦੇ ਸੰਘਰਸ਼ ਦੀ ਬਦੌਲਤ ਆਹ ਜਿਹੜਾ ਹਾਊਸ ਬੈਠਾ ਸੀ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਤੇ ਉਹ ਸੈਸ਼ਨ ਦੇ ਵਿੱਚ ਛੇ ਮਹੀਨੇ ਦੇ ਉੱਤੇ ਪਾਈ, ਤੇ ਹੁਣ ਉਹ ਛੇ ਮਹੀਨੇ ਵੀ ਜਿਹੜੇ ਨੇ, ਕਿਉਂਕਿ ਪੰਦਰਾਂ ਜੁਲਾਈ ਨੂੰ ਸਿਲੈਕਟ ਕਮੇਟੀ ਬਣੀ ਸੀ ਤੇ ਪੰਦਰਾਂ ਜਨਵਰੀ ਨੂੰ ਉਹਦੀ ਮਿਆਦ ਖਤਮ ਹੋ ਰਹੀ ਹੈ।
ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਤੁਸੀਂ। ਇੱਕ ਪਾਸੇ ਤੇ ਵੈਸੇ ਨਵਾਂ ਸਾਲ ਮਨਾਇਆ ਜਾ ਰਿਹਾ, ਵੈਸੇ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ, ਪਰ ਇੱਕ ਤਰੀਕ ਨੂੰ ਤੁਹਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਵਾ। ਕੀ ਖਾਸ ਪ੍ਰੋਗਰਾਮ ਅੱਜ ਦਾ ਜਿਹੜੀ ਵਹੀਰ ਕੱਢਣ ਜਾ ਰਹੇ ਹੋ? ਜਿਹੜੀ
ਬਿਲਕੁਲ ਜੀ, ਇੱਥੋਂ ਰਾਣਾ ਜੀ ਹੋਰਾਂ ਨੇ ਉਦਮ ਕੀਤਾ, ਹਰਿਆਣੇ ਦੀ ਸਾਡੀ ਕਮੇਟੀ ਸਾਡੇ ਨਾਲ ਚੱਲੀ ਹੈ। ਇੱਥੋਂ ਚੱਲ ਕੇ ਵਹੀਰ ਜਿਹੜੀ ਹੈ ਗੁਰਾਂ ਦੀ ਵਹੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੱਕ ਜਾਣੀ। ਪੰਦਰਾਂ ਦਿਨਾਂ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਹੋਇਆ, ਉਹ ਜ਼ਿਆਦਾ ਅਗਲਾ ਵਿਸਥਾਰ ਭਾਈ ਸਾਹਿਬ
ਜਾਗਰੂਕ ਕਰਨਾ ਲੋਕਾਂ ਨੂੰ,
ਜਾਗਰੂਕ ਕਰਨਾ ਜੀ, ਕਿਉਂਕਿ ਜਿਹੜੇ ਹੁਣ ਮੀਡੀਆ ਦੇ ਉੱਤੇ ਤਾਂ ਪਾਬੰਦੀ ਆ ਵੀ ਇੱਥੋਂ ਦੀ ਪਟਿਆਲੇ ਦੀ ਖਬਰ ਪਟਿਆਲੇ 'ਚ ਹੀ ਦੱਬ ਦਿਓ, ਇੱਥੋਂ ਬਾਹਰ ਨਹੀਂ ਜਾਣੀ। ਹੁਣ ਅਸੀਂ ਜਾ ਜਾ ਕੇ ਜਿੱਥੇ ਜਾਵਾਂਗੇ ਉੱਥੇ ਦੱਸਾਂਗੇ ਸਹੀ, ਉੱਥੇ ਬੋਲਾਂਗੇ, ਉੱਥੇ ਲੋਕਲ ਪੇਜਾਂ ਤੇ ਤਾਂ ਖਬਰਾਂ ਲੱਗ ਜਾਣਗੀਆਂ। ਸੋ ਇਹ ਬੜਾ ਇੱਕ ਦੁਖਾਂਤ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੋਈ ਗੱਲ ਨਹੀਂ, ਜਿਹੜਾ ਮੀਡੀਆ ਨਹੀਂ ਖਬਰ ਦਿਖਾਉਂਦਾ ਆਪਾਂ ਦਿਖਾਉਣ ਵਾਸਤੇ ਬੈਠੇ ਆ। ਕੁਝ ਚੈਨਲ ਸਾਡੇ ਸ਼ਹਿਰ ਦੇ ਚੈਨਲ ਹੈਗੇ ਆ। ਰਾਣਾ ਜੀ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ? ਇੱਕ ਪਾਸੇ ਨਵਾਂ ਸਾਲ ਮਨਾਇਆ ਜਾ ਰਿਹਾ, ਵੈਸੇ ਅੰਗਰੇਜ਼ੀ ਦਾ ਨਵਾਂ ਸਾਲ ਅੱਜ, ਸਾਡਾ ਜਿਹੜਾ ਪੰਜਾਬੀਆਂ ਦਾ ਨਵਾਂ ਸਾਲ ਆ ਉਹ ਤੇ ਥੋੜਾ ਪਹਿਲੋਂ ਚੜ੍ਹਦਾ ਹਨਾ, ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਕ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਇੱਕ ਪਾਸੇ ਅੱਜ ਇੱਕ ਸੁਨੇਹਾ ਦਿੱਤਾ ਜਾ ਰਿਹਾ ਕਿ ਜਾਗੋ, ਆਪਾਂ ਗੁਰਜੀਤ ਸਿੰਘ ਦੀ ਆਵਾਜ਼ ਬਣੀ।
पहले तो मैं सारी साध संगत को एक ही बात कहूंगा, हम हर त्योहार मनाते हैं। वो भाई पिछले पंद्रह महीने हो जाएंगे, अब दो चार दिन बाकी है। क्या हमने सोचा है कभी इतनी ठंड में घरों के बिस्तरों के बीच में ठंड लगती है? वो चार सौ फुट ऊंचे कहना आसान है, बोलना बहुत आसान है। चार सौ फुट मुंह से दो शब्द ही निकल रहे हैं, गर्मी भी ज्यादा। यहाँ सारी खुशियां फीकी पड़ जाती हैं जब उस भाई की तरफ देखते हैं। आज नया साल है और इससे पवित्र काम आज हम नगर कीर्तन लेके खंड पाठ साहब रखा जा रहा है, भोग पैने हैं, साथ में हवन होना है। पंजाब की धरती पे पहली बार खंड पाठ के साथ हवन होएगा, तो इससे बड़ा नया साल और क्या हो सके। इससे अच्छा मैसेज और समाज के लिए, जहां बहुत से लोग हिंदू सिख भाईचारे को खराब करने के लिए पता नहीं क्या क्या षड्यंत्र रचते हैं और हमारे कमले भाई वो उनकी बातों में बहक जाते हैं। नहीं, ना तो हिंदू के बिना पंजाब बन सकता, ना सिख के बिना बन सकता। और जब दोनों इकट्ठे हैं तो फिर कोई अलग नहीं कर सकता। और हमारा गुरजीत सिंह खालसा भाई वो अकेला गुरु ग्रंथ साहब के लिए नहीं बैठा, वो हर धर्म के लिए। तो जब वो कुर्बानी दे सकता है तो क्या हम अपने घरों के बिस्तरों से बाहर आने के लिए क्यों कुरेज कर रहे हैं, क्यों इतना देर कर रहे हैं? हमें शर्म आनी चाहिए, हमें सोचना पड़ेगा। ये उसकी गुरजीत की अकेले की ड्यूटी नहीं है, ये सभी धर्मों की ड्यूटी है। जितने मेरे योद्धे भाई हैं, जितने मेरे किसान भाई हैं, आप डेढ़ साल तक दिल्ली तक तो जा सकते हो, क्या आप एक दिन के लिए इस मोर्चे में नहीं पहुंचने का फर्ज था आपका, या फर्ज नहीं है आपका? आना पड़ेगा। जितनी किसान जत्थेबंदी है, क्या ये आपकी जिम्मेवारी नहीं है? क्या हर किसान सिख नहीं है? क्या हर किसान हिंदू नहीं है? सबको आना पड़ेगा। जरूरत है एक नया सवेरा, जो भाई गुरजीत सिंह खालसा ने अलख डेढ़ साल मतलब पंद्रह महीने से जगाए बैठा है, उसके अंदर थोड़ी सी आहुति अपने समय की डालनी पड़ेगी। ये एक बहुत बड़ा धर्म यज्ञ है।
ਮੈਂ ਝੀਂਡਾ ਸਾਹਿਬ ਵੱਲ ਚੱਲਦਾ ਜੀ। ਹਰਿਆਣਾ ਕਮੇਟੀ ਖਾਸ ਕਰਕੇ ਜੇ ਮੈਂ ਇਸ ਗੱਲ ਕਰਾਂ, ਹੁਣ ਇਹ ਦੱਸ ਕੇ ਗਏ ਭਾਈ ਸਾਹਿਬ ਗੁਰਪ੍ਰੀਤ ਸਿੰਘ, ਹਰਿਆਣਾ ਕਮੇਟੀ ਦਾ ਵਿਸ਼ੇਸ਼ ਯੋਗਦਾਨ ਆ ਤੇ ਅੱਜ ਦੀ ਵਹੀਰ ਚੱਲਣੀ ਆ, ਇਹਦੇ ਵਿੱਚ ਉਸਤਾਦ ਜਗਦੀਸ਼ ਸਿੰਘ ਝੀਂਡਾ ਜੀ ਪਹੁੰਚੇ ਆ। ਹਰਿਆਣਾ ਕਮੇਟੀ ਦੇ ਪ੍ਰਧਾਨ ਸਾਹਿਬ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੀਂਡਾ ਸਾਹਿਬ ਸਾਢੇ ਚਾਰ ਸੌ ਚਾਰ ਸੌ ਫੁੱਟ ਉੱਪਰ ਟਾਵਰ ਤੇ ਬੈਠਾ ਹੋਇਆ ਤੇ ਤਕਰੀਬਨ ਸਾਢੇ ਚਾਰ ਸੌ ਦਿਨ ਹੋ ਗਏ ਆ। ਕੱਲ ਨੂੰ ਸਾਢੇ ਚਾਰ ਸੌ ਉਣੰਜਾ ਦਿਨ ਹੋ ਗਏ ਵੀਰ ਨੂੰ। ਵੈਸੇ ਤੇ ਜੋ ਇਕੱਠ ਚਾਹੀਦਾ ਸੀ, ਮੈਨੂੰ ਲੱਗਦਾ ਓਡਾ ਵੱਡਾ ਇਕੱਠ ਨਹੀਂ ਹੋਇਆ। ਚਲੋ ਸੰਸਥਾਵਾਂ ਆਪੋ ਆਪਣੀ ਜ਼ਿੰਮੇਵਾਰੀ ਨਿਭਾਉ ਰਹੀਆਂ, ਸਰਕਾਰ ਨੂੰ ਵੀ ਸੁਨੇਹਾ ਚੱਲ ਗਿਆ, ਛੇ ਮਹੀਨਿਆਂ ਦਾ ਟਾਈਮ ਦੇ ਦਿੱਤਾ ਗਿਆ। ਕਾਰਨ ਕੀ ਲੱਗਦਾ, ਕਿੱਥੇ ਗੱਲ ਰੁਕੀ ਹੋਈ ਹੈ ਅਜੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤੇ ਮੈਂ ਸਾਰੇ ਦੁਨੀਆ ਭਰ ਦੀ ਸੰਗਤ ਨੂੰ ਦੋ ਹਜ਼ਾਰ ਛੱਬੀ ਨਵਾਂ ਮਹੀਨਾ, ਨਵੇਂ ਸਾਲ ਦੀ ਵਧਾਈ ਦਿੰਦਾ ਹਾਂ। ਪਰ ਉੱਥੇ ਖਾਲਸਾ ਪੰਥ ਦੇ ਨਾਲ ਇੱਕ ਬਹੁਤ ਵੱਡਾ ਘਟਨਾ ਵਾਪਰੀ ਕਿ ਸਾਡੇ ਕਿਉਂਕਿ ਸਾਹਿਬ ਜਥੇਦਾਰ ਜੀ ਨੂੰ ਅੱਜ ਦੇ ਦਿਨ ਸ਼ਹੀਦ ਕੀਤਾ ਗਿਆ ਤੇ ਸ਼ਹੀਦ ਵੀ ਕੋਹ ਕੋਹ ਕੇ ਕੀਤਾ ਗਿਆ। ਉਹਦੇ ਵਾਸਤੇ ਅੱਜ ਇਹ ਦਿਨ ਵੀ ਬੜਾ ਇੱਕ ਉਸ ਟਾਈਮ ਦਾ ਇੱਕ ਕਿਆਮਤ ਭਰਿਆ ਦਿਨ ਸੀ, ਜਦੋਂ ਕੌਂਕੇ ਨੂੰ ਜਿਸ ਤਰ੍ਹਾਂ ਸ਼ਹੀਦ ਕੀਤਾ ਜਾ ਰਿਹਾ ਹੈ, ਕੀਤਾ ਗਿਆ ਸੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਜਿੱਥੇ ਸਾਡੇ ਖਾਲਸਾ ਪੰਥ ਦੇ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਉੱਥੇ ਅਸੀਂ ਯਾਦ ਆਪਣੇ ਜਥੇਦਾਰ, ਇੱਕ ਸਾਬਕਾ ਜਥੇਦਾਰ ਕਿਉਂਕਿ ਸਾਹਿਬ ਨੂੰ ਵੀ ਜ਼ਰੂਰ ਯਾਦ ਕਰਦੇ ਹਾਂ। ਉਸੇ ਉਪਲਕਸ਼ ਦੇ ਵਿੱਚ, ਉਸੇ ਤਰੀਕ ਨੂੰ ਲੈ ਕੇ ਅੱਜ ਇੱਕ ਸਾਡਾ ਭਾਈ ਗੁਰਜੀਤ ਸਿੰਘ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਬੇਅਦਬੀ ਨੂੰ ਸਖਤ ਕਾਨੂੰਨ ਬਣਵਾਉਣ ਵਾਸਤੇ ਚਾਰ ਸੌ ਫੁੱਟ ਉੱਤੇ ਟਾਵਰ ਤੇ ਬੈਠ ਕੇ ਪੰਦਰਾਂ ਮਹੀਨੇ ਤੋਂ ਲਗਾਤਾਰ ਜੋ ਤਸੀਹੇ ਭੋਗ ਰਿਹਾ ਹੈ, ਇਹ ਕੇਵਲ ਸਰਕਾਰ ਦੇ ਮੂੰਹ ਤੇ ਬੜਾ ਵੱਡਾ ਥੱਪੜ ਹੈ, ਬੜੀ ਵੱਡੀ ਚਪੇੜ ਹੈ ਕਿ ਜਿਹੜੀ ਸਰਕਾਰ ਨੇ ਕਈ ਵਾਰ ਇਹ ਕਹਿ ਕੇ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਉਣ ਤੱਕ ਵੀ ਗੱਲ ਕੀਤੀ, ਵਾਅਦੇ ਵੀ ਕੀਤੇ, ਚੁਣਾਵ ਤੋਂ ਪਹਿਲਾਂ ਵੀ ਵਾਅਦੇ ਕੀਤੇ, ਪਰ ਉਹਨਾਂ ਵਾਅਦਿਆਂ ਤੇ ਸਰਕਾਰ ਆਪ ਮੁੱਕਰ ਗਈ। ਆਂਹਦੇ ਨੇ, ਬਚਨ ਕਰੇ ਜੋ ਖਿਸਕ ਜਾਏ ਸੋ ਨਰ ਕੱਚਾ। ਮਾਨ ਸਾਹਿਬ, ਸਿੰਘ ਉਹ ਹੁੰਦਾ, ਮੈਂ ਤੁਹਾਨੂੰ ਕੱਲ੍ਹ ਵੀ ਸੁਣ ਰਿਹਾ ਹਾਂ ਵਿਧਾਨ ਸਭਾ ਦੇ ਵਿੱਚ, ਜਿਹੜਾ ਬਚਨ ਕਰਕੇ ਮੁੱਕਰ ਜਾਂਦਾ ਹੈ, ਕਦੀ ਵੀ ਉਹਨੂੰ ਗੁਰਸਿੱਖ ਸਿੱਖ ਨਹੀਂ ਮੰਨਿਆ ਜਾਂਦਾ। ਇਸ ਕਰਕੇ ਭਗਵੰਤ ਮਾਨ ਜੀ, ਮਾਨ ਸਾਹਿਬ, ਤੁਹਾਡੇ ਅੱਗੇ ਬਹੁਤ ਵੱਡਾ ਚੈਲੰਜ ਹੈ। ਦੁਨੀਆ ਭਰ ਤੁਹਾਡੇ ਮੂੰਹ ਵੱਲੋਂ ਵੇਖ ਰਹੀ ਹੈ ਕਿ ਤੁਸੀਂ ਆਪਣਾ ਕਿਸ ਤਰ੍ਹਾਂ ਬਚਨ ਕੀਤੇ ਤੇ ਕਿਸ ਤਰ੍ਹਾਂ ਵਿਧਾਨ ਸਭਾ 'ਚ ਕਾਨੂੰਨ ਬਣਾਉਣ ਦੀ ਗੱਲ ਕੀਤੀ, ਪਰ ਅੱਜ ਤੁਸੀਂ ਕਾਨੂੰਨ ਨਹੀਂ ਬਣਾ ਸਕੇ। ਇਸ ਕਰਕੇ ਅੱਜ ਦੁਨੀਆ ਭਰ ਦੇ ਲੋਕ ਤੁਹਾਡੇ ਵੱਲੋਂ ਵੇਖ ਰਹੇ ਨੇ ਕਿ ਤੁਸੀਂ ਉਹ ਭਾਈ ਗੁਰਜੀਤ ਸਿੰਘ ਦੇ ਪੰਦਰਾਂ ਮਹੀਨੇ ਦੇ ਤਸੀਹੇ ਨੂੰ ਅਣਗੌਲਿਆਂ ਕਰ ਰਹੇ ਹੋ। ਤੁਸੀਂ ਮੈਨੂੰ ਇੱਕ ਦਿਨ ਉਸ ਟੈਂਕੀ ਤੇ ਚੜ੍ਹ ਕੇ ਬਹਿ ਕੇ ਵਿਖਾ ਦਿਓ। ਤੇ ਤੁਸੀਂ ਤੇ ਡਰਾਮੇ ਕਰਦੇ ਰਹੇ ਹੋ, ਇਹ ਤੇ ਡਰਾਮੇ ਕਰਨਾ ਤੁਹਾਡਾ ਕੰਮ ਰਿਹਾ ਹੈ। ਇੱਕ ਵਾਰੀ ਇਹ ਵੀ ਡਰਾਮਾ ਕਰਕੇ ਵੇਖ ਲਓ। ਇਹ ਚਾਰ ਸੌ ਫੁੱਟ ਚੜ੍ਹਿਆ, ਤੁਸੀਂ ਤਿੰਨ ਸੌ ਫੁੱਟ ਤੇ ਜਾ ਕੇ ਬਹਿ ਜਾਓ, ਪਤਾ ਲੱਗ ਜਾਏਗਾ ਤੁਹਾਨੂੰ ਇਹ ਠੰਡ ਦੇ ਵਿੱਚ ਕਿਵੇਂ ਉੱਤੇ ਬਵੀਦਾ। ਚੌਵੀ ਘੰਟੇ, ਮੈਂ ਇੱਕ ਦਿਨ ਕਿਹਾ, ਚੌਵੀ ਘੰਟੇ ਬਹਿ ਕੇ ਵੇਖੋ ਮਾਨ ਸਾਹਿਬ, ਤੁਹਾਨੂੰ ਪਤਾ ਲੱਗ ਜਾਏਗਾ। ਤੇ ਜੇ ਤੁਸੀਂ ਉੱਤੋਂ ਪੁਕਾਰ ਪੁਕਾਰ ਕੇ ਵਿਧਾਨ ਸਭਾ 'ਚ ਨਾ ਕਹਿ ਦਿੱਤਾ, ਉਹ ਭਾਈ ਛੇਤੀ ਕਾਨੂੰਨ ਬਣਾਓ, ਛੇਤੀ ਕਾਨੂੰਨ ਬਣਾਓ, ਜ਼ੁਲਮ ਨਹੀਂ ਸਹਿਆ ਜਾਂਦਾ, ਸਹੀ ਮੇਥੋਂ ਨਹੀਂ ਸਹਿ ਜਾਂਦੇ। ਇੱਕ ਭਾਈ ਗੁਰਜੀਤ ਸਿੰਘ ਤੁਹਾਨੂੰ ਵੰਗਾਰ ਰਿਹਾ ਹੈ, ਪੰਜਾਬ ਸਰਕਾਰ ਨੂੰ ਵੰਗਾਰ ਰਿਹਾ ਹੈ। ਤੇ ਮੰਗ ਕੀ ਏ? ਤੇ ਮੰਗ ਜਿਹੜੇ ਗੁਰੂ ਗ੍ਰੰਥ ਸਾਹਿਬ ਅੱਗੇ ਤੁਸੀਂ ਲਾਵਾਂ ਲਈਆਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਤੁਹਾਡਾ ਨਾਂ ਰੱਖਿਆ ਗਿਆ ਭਗਵੰਤ ਮਾਨ, ਉਸੇ ਗੁਰੂ ਗ੍ਰੰਥ ਸਾਹਿਬ ਨੂੰ ਸਿਕਿਉਰ ਕਰਨ ਵਾਸਤੇ, ਉਹਨਾਂ ਧਾਰਮਿਕ ਗ੍ਰੰਥਾਂ ਨੂੰ ਸਿਕਿਉਰ ਕਰਨ ਵਾਸਤੇ ਤੁਸੀਂ ਪੁਕਾਰ ਪੁਕਾਰ ਕੇ ਕਹਿੰਦੇ ਹੋ ਸਾਡੇ ਵਾਸਤੇ ਧਰਮ ਇੱਕੋ ਜਿਹੇ ਨੇ, ਅਸੀਂ ਸਾਰਿਆਂ ਨੂੰ ਬਰੋਬਰ ਸਮਝਦੇ ਹਾਂ। ਤੇ ਜੇ ਤੁਸੀਂ ਗ੍ਰੰਥਾਂ ਦੀ ਮਾਨਤਾ ਨੂੰ ਬਹਾਲ ਰੱਖਣਾ ਚਾਹੁੰਦੇ ਹੋ ਤੇ ਗੁਰੂ ਗ੍ਰੰਥ ਸਾਹਿਬ, ਤੁਹਾਨੂੰ ਪਤਾ ਦਸਵੇਂ ਪਾਤਸ਼ਾਹ ਨੇ ਦੇਹਧਾਰੀ ਗੁਰੂ ਮੰਨਿਆ, ਤੇ ਜੇ ਗੁਰੂ ਨੂੰ ਕੁਝ ਆਂਚ ਆਉਂਦੀ ਹੈ ਤੇ ਉਹਦੇ ਵਾਸਤੇ ਸਖਤ ਕਾਨੂੰਨ ਬਣਾਉਣਾ ਵੀ ਜ਼ਰੂਰੀ ਹੈ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕਿੰਨਾ ਕੁ ਛੇਤੀ ਇਹਦੇ ਕਾਨੂੰਨ ਬਣਾਓਗੇ, ਕਿ ਤੁਸੀਂ ਸਾਡੀ ਪ੍ਰੀਖਿਆ ਲਓਗੇ ਸਿੱਖ ਕੌਮ ਦੀ, ਬਈ ਇਹ ਠੰਡ ਦੇ ਦਿਨਾਂ, ਉਹਨਾਂ ਦਿਨਾਂ ਦੇ ਵਿੱਚ ਨਗਰ ਕੀਰਤਨ ਪੈਦਲ ਚੱਲ ਕੇ ਉਹ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਜਾ ਕੇ ਅਰਦਾਸ ਕਰੇ, ਤੁਹਾਡੇ ਵਾਸਤੇ ਅਰਦਾਸ ਕਰੇ ਵੀ ਤੁਹਾਨੂੰ ਪਰਮਾਤਮਾ ਸਮਰੱਥ ਬਖਸ਼ੇ, ਤੁਹਾਨੂੰ ਪਰਮਾਤਮਾ ਬੁੱਧੀ ਬਖਸ਼ੇ ਤੇ ਇਹਦੇ ਤੁਸੀਂ ਸਖਤ ਕਾਨੂੰਨ ਬਣਾ ਸਕੋ, ਤਾਂ ਕਿ ਦੁਨੀਆ ਭਰ ਦੇ ਲੋਕ ਕੋਈ ਵੀ ਕਿਸੇ ਵੀ ਗ੍ਰੰਥ ਦਾ ਮਾਨ ਸਨਮਾਨ ਦੇ ਵਿੱਚ ਬੇਅਦਬੀਆਂ ਨਾ ਕਰ ਸਕਣ। ਮੰਗ ਕੀ ਹੈ? ਕੇਵਲ ਕਾਨੂੰਨ ਬਣਾਉਣਾ ਹੈ, ਤੇ ਕਾਨੂੰਨ ਵੀ ਅੱਜ ਤੁਹਾਡੇ ਹੱਥ 'ਚ, ਬਾਨਵੇਂ ਐਮਐਲਏ ਤੁਹਾਡੇ ਕੋਲ ਨੇ, ਕੋਈ ਸਹਾਇਤਾ ਲੈਣ ਦੀ ਲੋੜ ਨਹੀਂ, ਅਕਾਲੀ ਦਲ ਵੱਲੋਂ ਵੇਖਣ ਦੀ ਲੋੜ ਨਹੀਂ, ਬੀਜੇਪੀ ਵੱਲੋਂ ਵੇਖਣ ਦੀ ਲੋੜ ਨਹੀਂ, ਹੋਰ ਦੂਜੀਆਂ ਪਾਰਟੀਆਂ ਵੱਲੋਂ ਵੇਖਣ ਦੀ ਅੱਜ ਤੁਹਾਨੂੰ ਲੋੜ ਨਹੀਂ। ਤੁਹਾਡੇ ਕੋਲ ਬਹੁਮਤ ਸਾਰੇ ਦਾ ਸਾਰਾ ਤੁਹਾਡੇ ਕੋਲ ਪਿਆ ਹੈ, ਤੇ ਦੇਰੀ ਦੇਰ ਕਿਉਂ ਕਰ ਰਹੇ ਹੋ ਕਿ ਪ੍ਰੀਖਿਆ ਲੈ ਰਹੇ ਹੋ ਆਪਣੇ ਇਹ ਖਾਲਸਾ ਪੰਥ ਦੀ, ਪ੍ਰੀਖਿਆ ਲੈ ਰਹੇ ਹੋ ਆਪਣੇ ਪੰਜਾਬ ਦੇ ਉਹ ਸਾਰੀ ਜਨਤਾ ਦੀ ਜਿਨ੍ਹਾਂ ਤੁਹਾਨੂੰ ਬਾਨਵੇਂ ਐਮਐਲਏ ਦੇ ਕੇ ਜਿਤਾਇਆ। ਇਹ ਪ੍ਰੀਖਿਆ ਨਾ ਲਓ, ਆਉਣ ਵਾਲਾ ਦਿਨ ਦੋ ਸਾਲ ਬਾਅਦ ਇਹ ਤੁਹਾਨੂੰ ਸਾਰਾ ਕੁਝ ਭੁਗਤਣਾ ਪਏਗਾ ਜੇ ਤੁਸੀਂ ਕਾਨੂੰਨ ਨਾ ਬਣਾਇਆ। ਯਾਦ ਰੱਖੋ ਮਾਨ ਸਾਹਿਬ, ਮੈਂ ਤੁਹਾਨੂੰ ਹਰਿਆਣਾ ਕਮੇਟੀ ਵੱਲੋਂ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ, ਇਹ ਕੌਮ ਦਾ ਕੰਮ ਹੈ ਤੇ ਸਿਰ ਆਪਣੇ ਸਿਰ ਬਣਾ ਜਾਓ, ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਕਿ ਮਾਨ ਸਾਹਿਬ ਦੀ ਸਰਕਾਰ ਆਈ ਸੀ ਤੇ ਉਹ ਸਰਕਾਰ ਦੇ ਵਿੱਚ ਸਖਤ ਕਾਨੂੰਨ ਬਣਿਆ ਹੈ। ਰਾਣਾ ਜੀ ਅੱਜ ਜਿਨ੍ਹਾਂ ਕਿਸਾਨਾਂ ਵਾਸਤੇ ਬਹੁਤ ਵੱਡੀ ਸੇਵਾ ਕੀਤੀ, ਤੇ ਤੁਸੀਂ ਵੀ ਅੱਜ ਇਸ ਸੇਵਾ 'ਚ ਆਪਣਾ ਹਿੱਸਾ ਪਾ ਕੇ ਤੇ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸਾਰੇ ਗ੍ਰੰਥਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਅੱਜ ਗੁਰਾਂ ਦੇ ਵਹੀਰ ਦੇ ਨਾਮ ਦੇ ਉੱਤੇ ਉੱਥੋਂ ਜਿਹੜਾ ਨਗਰ ਕੀਰਤਨ ਦੇ ਰੂਪ ਵਿੱਚ ਤੁਸੀਂ ਸਟਾਰਟ ਕਰ ਰਹੇ ਹੋ, ਅੱਜ ਹਰਿਆਣਾ ਕਮੇਟੀ ਦਾ ਵੀਰ ਗੁਰਪ੍ਰੀਤ ਸਿੰਘ ਦੱਸ ਕੇ ਗਏ ਕਿ ਵਿਸ਼ੇਸ਼ ਯੋਗਦਾਨ ਆ, ਇਹਦੇ ਵਿੱਚ ਵੀ ਸਰਕਾਰ ਨੂੰ ਜਗਾਉਣ ਰਹੇ ਹੋ, ਲੋਕਾਂ ਨੂੰ ਜਗਾਉਣ ਦੀ ਗੱਲ ਇੱਕ ਵਾਰ ਸਟਾਰਟ ਹੋਣੀ ਹੈ।
ਇਸ ਤਰ੍ਹਾਂ ਜੀ ਜਿਹੜੇ ਨਗਰ ਕੀਰਤਨ ਹੁੰਦੇ ਨੇ, ਇਹ ਇਹਨਾਂ ਨੂੰ ਚੇਤਨਾ ਮਾਰਚ ਕਿਹਾ ਜਾਂਦਾ ਹੈ। ਚੇਤਾਉਣ ਵਾਸਤੇ, ਚੇਤਾ ਕਰਵਾਉਣ ਵਾਸਤੇ, ਯਾਦ ਕਰਵਾਉਣ ਵਾਸਤੇ, ਐਨਰਜੀ ਪੈਦਾ ਕਰਨ ਵਾਸਤੇ, ਇਹ ਲੋਕਾਂ ਨੂੰ ਜਗਾਉਣ ਵਾਸਤੇ। ਇਹ ਨਗਰ ਕੀਰਤਨ ਦਾ ਮਤਲਬ ਹੀ ਇੱਕ ਹੁੰਦਾ ਹੈ। ਆਪਾਂ ਨਗਰ ਕੀਰਤਨ ਕਰਨੇ ਆ, ਕਿਸੇ ਪ੍ਰਕਾਸ਼ ਉਤਸਵ ਕਰਨੇ ਆ, ਕਿਸੇ ਸ਼ਹੀਦੀ ਪੁਰਬ ਤੇ ਕਰਨੇ ਆ, ਜੋਤੀ ਜੋਤ ਸਮਾਨ ਤੇ ਨਗਰ ਕੀਰਤਨ ਕਰਦੇ ਆ, ਛੋਟੇ ਸਾਹਿਬਜ਼ਾਦਿਆਂ ਦਾ ਲੱਖਾਂ ਦੀ ਤਾਦਾਦ 'ਚ ਨਗਰ ਕੀਰਤਨ ਕੱਢਿਆ ਜਾਂਦਾ। ਉਹਦਾ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਜਿਹੜੇ ਲੋਕ ਸੰਗਤ ਉੱਥੇ ਨਹੀਂ ਆ ਰਹੇ, ਉਹਨਾਂ ਨੂੰ ਘਰ ਘਰ ਜਾ ਕੇ ਉਹਨਾਂ ਦੀ ਦਹਲੀਜ਼ਾਂ ਤੱਕ ਉਹਨਾਂ ਨੂੰ ਜਗਾਉਣਾ ਤੇ ਉਹਨਾਂ ਨੂੰ ਯਾਦ ਕਰਵਾਉਣਾ ਕਿ ਇਹ ਨਗਰ ਕੀਰਤਨ ਹੈ, ਇਸ ਵਾਸਤੇ ਕੱਢਿਆ ਗਿਆ। ਉਹਦੇ ਇਤਿਹਾਸ ਬਾਰੇ ਦੱਸਣਾ, ਜਾਣੂ ਕਰਾਉਣਾ, ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਣੂ ਕਰਾਉਣਾ, ਜਿਹੜੇ ਮਾਂ ਪਿਓ ਇਹ ਆਪਣੇ ਹਰ ਗੱਲ ਨੂੰ ਭੁੱਲ ਚੁੱਕੇ ਨੇ, ਬੱਚਿਆਂ ਨੂੰ ਅਗਾਂਹ ਜਗਾਉਣ ਵਾਸਤੇ, ਆਪਣੀ ਨਵੀਂ ਪਨੀਰੀ ਨੂੰ ਜਗਾਉਣ ਵਾਸਤੇ ਵੀ ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਆਹ ਕੰਮ ਕੀਤੇ, ਇਹ ਚੇਤਨਾ ਜਿਹੜੀ ਹੈ ਪੈਦਾ ਕਰਨ ਵਾਸਤੇ ਇਹ ਨਗਰ ਕੀਰਤਨ ਕੱਢੇ ਜਾਂਦੇ ਨੇ। ਤੇ ਉਹ ਹੀ ਉਪਲਕਸ਼ ਹੈ ਕਿ ਪੰਜਾਬ ਦੀ ਜਨਤਾ ਸਾਰੀ ਨੂੰ, ਪੰਜਾਬ ਦੀ ਸਿੱਖ ਜਨਤਾ ਸਾਰੀ ਜਨਤਾ ਨੂੰ ਜਗਾਉਣ ਵਾਸਤੇ, ਚੌ ਧਰਮਾਂ ਦੇ ਲੋਕਾਂ ਨੂੰ ਜਗਾਉਣ ਵਾਸਤੇ ਜੋ ਨਗਰ ਕੀਰਤਨ ਅੱਜ ਪਹਿਲੇ ਦਿਨ ਪਹਿਲੀ ਜਨਵਰੀ ਨੂੰ ਨਵੇਂ ਸਾਲ ਦੀ ਉਪਲਕਸ਼ਾ ਵਿੱਚ ਨਵੀਂ ਸੋਚ ਪੈਦਾ ਕਰਨ ਵਾਸਤੇ ਕਿ ਉੱਠੋ ਜਾਗੋ ਤੇ ਆਪਿਆ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਤੇ ਅਤੇ ਦੂਜੇ ਧਰਮਾਂ ਦੇ ਗ੍ਰੰਥਾਂ ਦੀਆਂ ਬੇਅਦਬੀਆਂ ਨੂੰ ਰੋਕਣ ਵਾਸਤੇ ਆਓ ਸਾਰੇ ਮਿਲ ਕੇ ਹੰਭਲਾ ਮਾਰੀਏ ਤੇ ਨਵਾਂ ਕਾਨੂੰਨ ਬਣਵਾਈਏ।
ਧੰਨਵਾਦ। ਰਾਣਾ ਜੀ ਵੱਲ, ਵਾਹਿ ਖਾਲਸਾ ਵਾਹਿ ਫਤਿਹ। ਰਾਣਾ ਜੀ ਵੱਲ ਆਉਂਗਾ ਜੀ। ਰਾਣਾ ਜੀ, ਤਕਰੀਬਨ ਲੰਬਾ ਸਮਾਂ ਝੀਂਡਾ ਸਾਹਿਬ ਨੇ ਜ਼ਿਕਰ ਕਰਤਾ ਕਿ ਤੁਸੀਂ ਵੱਡੀਆਂ ਸੇਵਾਵਾਂ ਦਿੱਤੀਆਂ, ਕਿਉਂਕਿ ਫਰਜ਼ ਹੁੰਦੇ ਆ, ਜਿਹੜਾ ਵੀ ਇਸ ਧਰਤੀ ਤੇ ਆਉਂਦਾ ਉਹਦਾ ਕੋਈ ਕੋਈ ਨਾ ਕੋਈ ਫਰਜ਼ ਆ। ਅੱਜ ਤੁਸੀਂ Samana Tower ਤੇ ਤਕਰੀਬਨ ਸਾਢੇ ਚਾਰ ਸੌ ਦਿਨ ਹੋ ਗਏ, ਕੱਲ੍ਹ ਨੂੰ ਸਾਢੇ ਚਾਰ ਸੌ ਦਿਨ ਹੋ ਜਾਣੇ ਆ, ਤੇ ਬੜੇ ਦਿਨਾਂ ਤੋਂ ਤੁਸੀਂ ਵਾਰ-ਵਾਰ ਆਵਾਜ਼ਾਂ ਵੀ ਮਾਰ ਰਹੇ ਹੋ, ਹਰ ਸੰਗਤ ਨੂੰ ਵੀ ਕਹਿ ਰਹੇ ਹੋ। ਕੀ ਲੱਗਦਾ, ਝੀਂਡਾ ਸਾਹਿਬ ਕਹਿੰਦੇ ਕਿ ਚੇਤਨ ਕਰਨਾ ਹੁੰਦਾ, ਜਦੋਂ ਅਸੀਂ ਸਮਾਗਮ ਲੈ ਕੇ ਜਾਂਦੇ ਆ, ਨਗਰ ਕੀਰਤਨ ਲੈ ਕੇ ਜਾਂਦੇ ਹਾਂ, ਚੇਤਨ ਕਰਨਾ ਹੁੰਦਾ। ਇਹ ਸਰਕਾਰ ਨੂੰ ਚੇਤਨ ਕਰਨਾ, ਲੋਕਾਂ ਨੂੰ ਚੇਤਨ ਕਰਨਾ।
मेरे प्यारी साध संगत से सबसे पहले अपील है, अगर आज खड़े ना होए ना तो सारी उम्र पछताना होगा। अभी दो दिन पहले सनौर में बेअदबी हुई है। जब बेअदबी होती है ना, हर सिख का शीश नीचे होता है, हर हिंदू का शीश नीचे होता है। जिसको सिख धर्म के बारे में पता है सिख धर्म है क्या, सिख धर्म एक कुर्बानियों का धर्म है। अगर देश आजाद होने में सबसे ज्यादा बड़ी शहादतें, सबसे बड़ा बलिदान जो दिया वो सिख धर्म ने दिया। अगर आज मेरे माथे पे तिलक है, ये कहीं ना कहीं गुरु तेग बहादुर जी का जो त्याग है कोई नहीं भूल सकता। शायद मेरे सिर पे भी टोपी होती है, राम सिंह राणा ना होता, राम सिंह खान होता, अगर गुरु तेग बहादुर जी कुर्बानी ना देते। तो मेरी सारी सनातन धर्म से भी अपील है, जाग जो, ये समय है। सरकारों को भी ये चेतावनी भी है और विनती भी है, इतना ना खंचो कि टूट ही जाए। एक हमारा धैर्य को इतना मत आजमाओ कि भाई क्या कर लेंगे, क्या करने वाली तो कोई बात ही नहीं है। हम तो सिर्फ विनती कर सकते हैं, क्योंकि आपको एक मुखिया होता है, जो सीएम होता है वो बाप है हमारा, वो जनता का बाप है। उसको तीन करोड़ साढ़े तीन करोड़ जनता ने चुन के भेजा है, लेकिन इतना अभिमान किसी काम का नहीं है। ये तो एक छोटा सा सूबा है, जिन्होंने पूरी दुनिया पे राज करा उनका नाम नहीं रहा। ये सत्कर्म होते हैं, अगर इन कर्मों में किसी किसी के भाग्य में होता है सत्कर्म कमाना। अगर भगवंत मान जी से हाथ जोड़ के अपील, अगर इस काम को कर देंगे तो हम तो उनका धन्यवाद करते करते हम मतलब पूरी जनता से मैं खुद अपील करूंगा, क्यों वो कर तो दे यार। उस भाई को कुछ हो गया, साढ़े चार सौ दिन कहना आसान है, साढ़े चार सौ दिन कहना आसान है, एक परसेंट भी साढ़े चार दिन बनते हैं।
ਝੀਂਡਾ ਸਾਹਿਬ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਕੇਵਲ ਚੌਵੀ ਘੰਟੇ ਉੱਪਰ ਆ ਜਾਓ, ਇੱਕ ਦਿਨ ਹੀ ਉੱਪਰ ਆ ਜਾਓ, ਤੁਸੀਂ ਆਵਾਜ਼ਾਂ ਮਾਰਨੇ।
उतर के मैं जब ही यार हम उन्हें गुरजीत ने साथ के साथ उतार लेंगे। भगवंत मान ऊपर चढ़ के वो हाथ पकड़ के ले आवा, जब मैं उतार दूंगा, वादा करता हूँ। कहना आसान है, अपने एक घर के एक बंद कमरे में चार दिन नहीं रह सकता आदमी, पागल हो जाता है। उस भाई के साथ साक्षात परमपिता परमात्मा का था, उस मेरे बाजे वाले पिता का हाथ है। लेकिन जनता को अपील है, शर्म करो यार। जहाँ सुबह शाम तुम नतमस्तक होते हो और उस गुरु साहब की कभी बेअदबी होती है, और उसके लिए अगर एक भाई इतनी बड़ी तपस्या कर रहा है, क्या हमारे इतने बेगैरत हो गए, हमारी मतलब शर्म मर चुकी है, हमें शर्म नहीं आती इस बात की? है क्या है ये ये है क्या, मेरी समझ ही नहीं आ रहा, ये क्या पॉलिटिक्स है? आज कोई किसान नेता रैली करने की कह दो, वहां सारे भाग लेंगे। जितना कोई पॉलिटिक्स वाला नेता रैली करने की कह दो, कोई नाच गाने का प्रोग्राम हो, है? वहां लाखों में भीड़ होती है। क्या ये फर्ज नहीं है? ये हर सिख का फर्ज है। पंजाब में खड़े हैं तो हम सिखों के सिर की तरफ देखेंगे, सिखों के चेहरों की तरफ देखेंगे। और हर सिख का फर्ज है, अगर आज ना आए ना तो जिंदगी में या पछताओगे, आप बहुत पछताओगे। ये पंद्रह दिन की यात्रा है और इस यात्रा में बढ़ चढ़ के, जैसे फतेहगढ़ साहब सारी आप मुहारी जनता आई है, आप मुहारी संगत आती है, वो संगत का हजूम यहाँ चाहिए। हर किसान से अपील करूंगा, जब हम चार चार सौ दिन दिल्ली बॉर्डरों पे बैठ के धरना लगा सकते हैं यार, हम पंजाब में भी नहीं आने, इतने गए गुजरे हो गए।
ਗੁਰੂ ਦੀ ਗੱਲ ਆ, ਸਾਰੇ ਧਰਮਾਂ ਦੀ ਗੱਲ ਹੈ।
हर किसान जत्थेबंदी कम से कम दो दो नुमाइंदे भेजे, एक ट्रैक्टर ट्रैली भेजे अपनी, क्या उनका फर्ज नहीं है, है? सिक्खी बख्शी किसने है? सिक्खी बख्शी किसने है, है? वो अपने पूरे परिवार वार के सारा कुछ अपना दे के और एक गुरु के रूप में, देहधारी पिता के रूप में अपने को एक ग्रंथ दे के गए, हम उसके कैसे उसको एक दुष्ट नोचता है।
ਧੰਨਵਾਦ ਝੀਂਡਾ ਸਾਹਿਬ। ਭੋਗ ਪੈ ਰਹੇ ਆ ਰਾਣਾ ਜੀ, ਭੋਗ ਤੋਂ ਬਾਅਦ ਫੇਰ ਆਪਾਂ ਗੱਲਬਾਤ ਕਰਾਂਗੇ, ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤੁਸੀਂ ਭੋਗ ਦੇ ਵਿੱਚ ਹਾਜ਼ਰੀ ਲਵਾਓ ਤੁਸੀਂ।
ठीक है, मैं बस यही अपील है, बहुत कम शब्दों में कहना चाहूंगा, दुखी मन से कह रहा हूं कि मेरे प्यारे पंजाब वाले भाइयों, सारे आके इस मोर्चे में जान डाल लो और सरकारों को हमने दिखाना है कि गुरजीत सिंह खालसा अकेला नहीं है, पंजाब का एक एक सिख गुरजीत सिंह के साथ है।
ਤੇ ਧੰਨਵਾਦ ਰਾਣਾ ਜੀ। ਆਸ ਰੱਖਦੇ ਹਾਂ ਕਿ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਕਾਇਮ ਰਵੇ, ਕਿਉਂਕਿ ਹਿੰਦੂ ਸਿੱਖ ਭਾਈਚਾਰਾ, ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਈਸਾਈ, ਬੋਧੀ, ਕਿਸੇ ਨੂੰ ਵੀ ਸਿੱਖ ਧਰਮ ਮਾੜਾ ਨਹੀਂ ਕਹਿੰਦਾ। ਹਰ ਇੱਕ ਦਾ ਆਦਰ ਸਤਿਕਾਰ ਆ ਤੇ ਸਾਰੇ ਧਰਮਾਂ ਵਾਸਤੇ ਵੀਰ ਗੁਰਜੀਤ ਸਿੰਘ ਜਿਹੜੇ ਕਿ ਇਸ ਟਾਈਮ ਦੇ ਉੱਤੇ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਤੇ ਇਸ ਟਾਈਮ ਤੇ ਧੁੰਦ ਪੈ ਚੁੱਕੀ ਆ, ਉਹ ਟਾਵਰ ਦਿਖਾਉਣੋਂ ਦਿਖਣੋਂ ਹਟ ਚੁੱਕਾ ਵਾ। ਤੁਸੀਂ ਵੇਖ ਸਕਦੇ ਹੋ ਧੁੰਦ ਇੰਨੀ ਕੁ ਆ ਕਿ ਟਾਵਰ ਨਹੀਂ ਦਿਖਾਈ ਦੇ ਰਿਹਾ। ਠੰਡ ਬਹੁਤ ਜ਼ਿਆਦਾ ਵਾ, ਤਕਰੀਬਨ ਚਾਰ ਸੌ ਫੁੱਟ ਉੱਪਰ ਟੈਂਪਰੇਚਰ ਦਾ ਫਰਕ ਆ। ਥੱਲੇ ਨਾਲੋਂ ਇੱਥੋਂ ਨਾਲੋਂ ਠੰਡ ਵੀ ਜ਼ਿਆਦਾ, ਇੱਥੋਂ ਨਾਲੋਂ ਗਰਮੀ ਵੀ ਜ਼ਿਆਦਾ ਚੱਲੀ ਆ ਵੀਰ ਗੁਰਜੀਤ ਸਿੰਘ ਨੇ। ਵੇਖਦੇ ਆ ਇੱਕ ਪਾਸੇ ਤੇ ਤਕਰੀਬਨ ਸਾਢੇ ਚਾਰ ਸੌ ਦਿਨ, ਚਾਰ ਸੌ ਉਣੰਜਾ ਦਿਨ ਗੁਰਜੀਤ ਸਿੰਘ ਨੂੰ ਬੈਠੇ ਨੂੰ ਹੋ ਗਿਆ। ਸਰਕਾਰ ਵੱਲੋਂ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ, ਮਤਾ ਪਾਸ ਹੋਇਆ, ਵਿਧਾਨ ਸਭਾ ਦੀ ਗੱਲ ਜੋ ਗੱਲ ਕਰਦੇ ਆ, ਪਰ ਉਹਦੇ ਵਿੱਚ ਛੇ ਮਹੀਨੇ ਦਾ ਟਾਈਮ ਲੈ ਲਿਆ ਗਿਆ। ਮੀਟਿੰਗਾਂ ਦਾ ਦੌਰ ਜਾਰੀ ਆ, ਦੇਖਦੇ ਆ ਛੇ ਮਹੀਨੇ ਵੀ ਹੋਣ ਜਾ ਰਹੇ ਆ ਤੇ ਉਧਰੋਂ ਗੁਰਾਂ ਦੇ ਵਹੀਰ ਨਾਮ ਤੇ ਨਗਰ ਕੀਰਤਨ, ਜਿਹੜਾ ਝੀਂਡਾ ਸਾਹਿਬ ਵੀ ਦੱਸ ਕੇ ਗਏ ਆ, ਵੀਰ ਗੁਰਪ੍ਰੀਤ ਸਿੰਘ ਦੱਸ ਕੇ ਗਏ ਆ, ਰਾਮ ਸਿੰਘ ਰਾਣਾ, ਜਿਹੜੇ ਕਿ ਇੱਕ ਸਮਾਜ ਸੇਵਕ ਤੌਰ ਤੇ ਉੱਪਰ ਆ, ਆਪਣਾ ਬਿਜ਼ਨਸ ਕਰਦੇ ਆ, ਪਰ ਉਹ ਸੇਵਾਵਾਂ ਵੱਡੇ ਪੱਧਰ ਦੀਆਂ ਕਰਦੇ ਆ। ਉਹਨਾਂ ਨੇ ਵੀ ਕਿਹਾ ਕਿ ਆਓ ਇਹ ਚੇਤਨਾ ਮਾਰਚ ਆ, ਇਹ ਲੋਕਾਂ ਨੂੰ ਚੇਤਨ ਕਰਨਾ ਵਾ, ਸਰਕਾਰ ਨੂੰ ਜਗਾਉਣਾ ਵਾ ਕਿ ਛੇਤੀ ਤੋਂ ਛੇਤੀ ਕਾਨੂੰਨ ਬਣੇ। ਤੇ ਜੋ ਵੀਰ ਗੁਰਜੀਤ ਸਿੰਘ ਖਾਲਸਾ ਕਹਿੰਦੇ ਆ ਕਿ ਕੀ ਮੇਰੀ ਮਰਨ ਦੀ ਉਡੀਕ ਕੀਤੀ ਜਾ ਰਹੀ ਹੈ, ਕਿਉਂ ਨਹੀਂ ਇਕੱਠੇ ਹੁੰਦੇ? ਆਪਾਂ ਪਹਿਲੋਂ ਪਹਿਲੋਂ ਇੱਕ ਵੱਡਾ ਇਕੱਠ ਕਰੀਏ, ਸਰਕਾਰ ਨੂੰ ਜਗਾਈਏ, ਇਹ ਕਾਨੂੰਨ ਬਣੇ, ਤਾਂ ਕਿ ਇਹ ਕਾਨੂੰਨ ਸਾਰੇ ਧਰਮਾਂ ਦੇ ਗ੍ਰੰਥਾਂ ਵਾਸਤੇ ਆ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਨਹੀਂ, ਪਰ ਪੰਜਾਬ ਦੇ ਵਿੱਚ ਹੋ ਰਹੀ ਬੇਅਦਬੀ ਤੇ ਰੋਕਣ ਵਾਸਤੇ ਕਾਨੂੰਨ ਇੱਕ ਅਹਿਮ ਕੜੀ ਹੋਊਗਾ। ਦੇਖਦੇ ਹਾਂ ਸਰਕਾਰ ਕਦੋਂ ਜਾਗਦੀ ਆ, ਆਵਾਮ ਕਦੋਂ ਜਾਗਦੀ ਆ। ਬਸ ਥੋੜੇ ਕੁ ਸਮੇਂ ਤੱਕ ਇੱਥੋਂ ਗੁਰਾਂ ਦੇ ਵਹੀਰ ਨਾਮ ਤੇ ਜਿਹੜਾ ਨਗਰ ਕੀਰਤਨ, ਉਹਦੀ ਤਿਆਰੀ ਹੋਣੀ ਆ, ਤਿਆਰੀ ਹੋ ਚੁੱਕੀ ਆ, ਸਟਾਰਟਿੰਗ ਆਰੰਭਤਾ ਹੋਣੀ ਆ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਰਵਾਂਗੇ। ਜੁੜੇ ਰਹੋ Akaal Channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।